ਆਮ ਲੋਕਾਂ ਨੂੰ ਨਹੀਂ ਪਤਾ ਲੱਗਦਾ, ਉਹ ਇੱਧਰ ਵੀ ਨਹੀਂ ਪਤਾ ਲੱਗਦਾ, ਸਿਆਸਤ ਦੇ ਵਿੱਚ ਕੀ ਸਿਆਸਤ ਚੱਲਦੀ ਰਹਿੰਦੀ ਹੈ ਉਹਦੇ ਵਿੱਚ ਵੀ ਨਹੀਂ ਪਤਾ ਲੱਗਦਾ। ਆਪਾਂ ਨੂੰ ਇਹ ਹੁੰਦਾ ਕਿ ਯਾਰ ਫਲਾਣੀ ਪਾਰਟੀ ਦਾ ਫਲਾਣਾ ਬੰਦਾ ਦੂਸਰੀ ਪਾਰਟੀ ਦੇ ਬੜਾ ਵਿਰੁੱਧ ਹੈ, ਵਿਰੁੱਧ ਬੋਲਦਾ ਹੈ, ਇਹਨਾਂ ਦੇ ਆਪਸ ਦੇ ਵਿੱਚ ਵੀ ਇੱਦਾਂ। ਪਰ ਕਈ ਵਾਰੀ ਜਿਵੇਂ ਸੋਸ਼ਲ ਮੀਡੀਆ ਨੇ ਬੜਾ ਇਹ ਚੀਜ਼ਾਂ ਦਿਖਾਈਆਂ ਵੀ ਹੈ ਕਿ ਭਾਈ ਜਿਨ੍ਹਾਂ ਪਿੱਛੇ ਤੁਸੀਂ ਲੜੀ ਜਾਂਦੇ ਹੋ ਆਪ 'ਚ ਨਹੀਂ ਲੜਦੇ ਹੁੰਦੇ। ਇੱਕ ਖਬਰ ਆ ਰਹੀ ਹੈ ਕਿ ਭਾਈ ਭਾਜਪਾ ਵਾਲੇ ਤੇ ਕਾਂਗਰਸ ਵਾਲੇ ਇੱਕ ਥੋੜ੍ਹਾ ਰਲ ਮਿਲ ਕੇ ਜੇ ਕੋਈ ਕੰਮ ਕਰਨ ਨੂੰ ਫਿਰਦੇ ਆ, ਤੇ ਇਹ ਤੇ ਸੱਚਮੁੱਚ ਫਿਰ ਆਪਾਂ ਨੂੰ ਇਹਦੇ ਪਿੱਛੇ ਤਾਂ ਫੇਰ ਨਹੀਂ ਪਤਾ ਲੱਗਣਾ ਜਾਂ ਆਮ ਲੋਕਾਂ ਨੂੰ ਫੇਰ ਨਹੀਂ ਪਤਾ ਲੱਗਣਾ ਵੀ ਭਾਈ ਕੀ ਹੋ ਰਿਹਾ। ਇਹਨਾਂ ਵਾਸਤੇ ਤਾਂ ਦੋ ਵੱਖਰੀਆਂ ਵੱਖਰੀਆਂ ਪਾਰਟੀਆਂ ਨੇ।
ਸਰ, ਇਤਿਹਾਸ ਚੈੱਕ ਕਰੋ,
ਜੀ।
ਜਿਸ ਵੇਲੇ ਲੁਧਿਆਣਾ ਨਿਗਮ ਬਣਦਾ ਉੱਨੀ ਸੌ ਬਾਨਵੇਂ 'ਚ, ਜਿਹੜੇ ਪਹਿਲੇ ਮੇਅਰ ਬਣੇ ਸੀ ਉਹ ਕੌਣ ਸੀਗੇ?
ਹੂੰ
ਸਰ, ਪਹਿਲੇ ਮੇਅਰ ਜਿਹੜੇ ਬਣੇ ਸੀ ਸ਼ਾਇਦ ਉਹਨਾਂ ਦਾ ਨਾਮ ਸੀ ਸੱਤਿਆ ਪ੍ਰਕਾਸ਼, ਉਹ ਤੇ ਭਾਜਪਾ ਦੇ ਸੀ।
ਹੂੰ
ਤੇ ਬਣਾਇਆ ਕਿਹਨਾਂ ਨੇ ਸੀ?
ਜੀ,
ਰਲ ਕੇ ਕਾਂਗਰਸੀਆਂ ਨੇ।
ਕਿਆ ਬਾਤ, ਮਤਲਬ ਇਹ ਰਲ ਮਿਲ ਕੇ ਹੀ ਸਭ ਕੁਝ ਚੱਲਦਾ ਹੈ।
ਤਾਂ ਮਤਲਬ ਕਿ ਇਹ ਤੇ ਹੈਗੇ ਆ ਜੀ ਰਾਜਨੀਤਿਕ। ਇੱਕ ਵਾਰੀ ਨਾਰਥ ਈਸਟ ਦੇ ਵਿੱਚ ਕਾਂਗਰਸ ਤੇ ਭਾਜਪਾ ਨੇ ਰਲ ਕੇ ਇਸ ਤਰ੍ਹਾਂ ਇੱਕ ਸੰਸਥਾ ਦੇ ਵਿੱਚ ਅਹੁਦੇਦਾਰੀ ਕਾਇਮ ਕੀਤੀ ਸੀਗੀ।
ਹੂੰ ਜੀ।
ਹੁਣ ਮੈਨੂੰ ਭੁੱਲ ਗਿਆ, ਸ਼ਾਇਦ ਮਿਜ਼ੋਰਮ ਦੇ ਵਿੱਚ, ਕਈ ਸਾਲ ਪਹਿਲਾਂ।
ਹੂੰ ਜੀ ਜੀ ਜੀ। ਜਦ ਕਿ ਆਪਾਂ ਇਹ ਸੋਚਦੇ ਹਾਂ ਕਿ ਇਹ ਤਾਂ ਬਹੁਤ ਐਂਟੀ ਪਾਰਟੀਆਂ ਨੇ।
ਤਾਂ ਗੱਲ ਗੱਲ ਇਹ ਹੈ ਕਿ ਲੁਧਿਆਣੇ ਤੋਂ ਇੱਕ ਖਬਰ ਨਿਕਲੀ ਹੈ, ਮੈਂ ਇਸ ਨੂੰ ਰਿਲੇਟ ਕਰ ਦੇਵਾਂ ਬਈ।
ਜੀ।
ਲੁਧਿਆਣੇ ਤੋਂ ਖਬਰ ਚੱਲ ਪਈ, ਕਹਿੰਦੇ ਜੀ, ਕਿਉਂਕਿ ਕੱਲ ਇਹਨਾਂ ਦੇ ਜਿਹੜੇ ਹੈਗੇ ਸੀ ਜ਼ਿਲ੍ਹਾ ਪ੍ਰਧਾਨ ਭਾਜਪਾ ਵਾਲਿਆਂ ਦੇ, ਉਹਨਾਂ ਨੇ ਸੰਕੇਤ ਦਿੱਤੇ ਕਿ ਦੇਖੋ ਆਮ ਆਦਮੀ ਪਾਰਟੀ ਨੂੰ ਤੇ ਨਕਾਰ ਦਿੱਤਾ ਕਿ ਉਹ ਤੇ ਸਪਸ਼ਟ ਤੌਰ ਤੇ ਕੋਈ ਬਹੁਮਤ ਲਿਜਾ ਨਹੀਂ ਸਕੀ, ਤੇ ਸਾਡਾ ਕੰਮ ਬਣਦਾ, ਮਤਲਬ ਕਿ ਉੱਨੀ ਭਾਜਪਾ ਕੋਲ ਨੇ ਤੇ ਕੁਛ ਸ਼ਾਇਦ ਕਾਂਗਰਸ ਦੇ ਕੋਲ ਹੋਣਗੀਆਂ, ਲਗਭਗ ਚਾਲੀ ਦੇ ਕਰੀਬ।
ਹੂੰ ਹੂੰ ਜੀ। ਹੂੰ ਹੂੰ
ਤਾਂ ਬਈ ਸਾਡੀ ਗੱਲ ਬਣ ਸਕਦੀ ਹੈ ਵੀ ਅਸੀਂ ਇੱਕ ਆਪਦਾ ਪ੍ਰਪੋਜ਼ਲ ਜਿਹੜਾ ਹਾਈ ਕਮਾਨ ਨੂੰ ਭੇਜ ਦਿੱਤਾ, ਇੱਕ ਪ੍ਰਸਤਾਵ ਕਿ ਬਈ ਕੀ ਆਪਾਂ ਸੋਚੀਏ।
ਜੀ ਜੀ
ਹਾਲਾਂਕਿ ਉੱਥੇ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਫੈਸਲਾ ਲੈ ਲਿਆ।
ਜੀ ਜੀ ਸੋਚ ਰਹੇ ਹਾਂ, ਮਤਲਬ ਸੰਕੇਤ ਜੇ ਦੇ ਰਹੇ ਥੋੜ੍ਹੇ ਥੋੜ੍ਹੇ।
ਹੁਣ ਇਹ ਤਾਂ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪੇਸ਼ਕਾਰੀ ਜਾਂ ਵਿਸ਼ਲੇਸ਼ਣ ਦਾ ਆਪਣਾ ਢੰਗ ਵੀ ਹੈ ਨਾ, ਕਿ ਉਹਨਾਂ ਨੇ ਇਹ ਕਦਾਚਿਤ ਨਹੀਂ ਕਿਹਾ ਕਿ ਬਈ ਸਾਡਾ ਮਤਲਬ ਕਿ ਬਾਹਰੋਂ ਅੰਦਰੋਂ ਸਮਰਥਨ ਦਾ ਫੈਸਲਾ ਹੋ ਗਿਆ।
ਹੂੰ ਜੀ। ਹੂੰ
ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਪੱਧਰ ਤੇ ਕਹਿ ਲਓ ਕਿ ਭਾਜਪਾ ਜੋ ਇੱਥੇ ਦੀ ਲੀਡਰਸ਼ਿਪ ਹੈ ਉਹਦੇ ਲਿਹਾਜ਼ ਨਾਲ ਅਸੀਂ ਸੋਚਦੇ ਹਾਂ ਕਿ ਕਿਉਂਕਿ ਆਮ ਆਦਮੀ ਪਾਰਟੀ ਨੂੰ ਤੇ ਉਹਨਾਂ ਨੇ ਲੋਕਾਂ ਨੇ ਸਪਸ਼ਟ ਤੌਰ ਤੇ ਜ਼ਿੰਮੇਵਾਰੀ ਨਹੀਂ ਦਿੱਤੀ, ਤਾਂ ਕੀ ਅਸੀਂ ਇੱਧਰ ਸੋਚੀਏ।
ਜੀ। ਹੂੰ ਹੂੰ ਜੀ ਜੀ
ਤਾਂ ਹੁਣ ਰਵਨੀਤ ਸਿੰਘ ਬਿੱਟੂ ਜਿਹੜੇ ਉਹ ਮੈਦਾਨ 'ਚ ਆ ਗਏ, ਉਹਨਾਂ ਨੂੰ ਪਤਾ ਰਵਨੀਤ ਸਿੰਘ ਬਿੱਟੂ ਹੁਣ ਕਿੱਦਾਂ ਕਰ ਲੈਣਗੇ।
ਜੀ
ਜੇ ਮੰਨ ਲਓ ਬਾਹਰੋਂ ਅੰਦਰੋਂ ਕੋਈ ਸਮਰਥਨ ਵਾਲੀ ਕਹਾਣੀ ਜਿਹੜੀ ਹੈ ਉਹ ਚੱਲਦੀ ਹੈ, ਤਾਂ ਉਹਦੇ 'ਚ ਸਭ ਤੋਂ ਵੱਡਾ ਤਾਂ ਰਵਨੀਤ ਸਿੰਘ ਬਿੱਟੂ ਦਾ ਹੀ ਰੋਲ ਹੋਏਗਾ ਨਾ।
ਬਿਲਕੁਲ।
ਤਾਂ ਰਵਨੀਤ ਬਿੱਟੂ ਨੂੰ ਇਹ ਪਤਾ ਕਿ ਜਿੱਥੋਂ ਮੈਂ ਆਇਆ ਜਿਸ ਥਾਂ ਤੋਂ ਮੈਂ ਆਇਆ, ਤੇ ਜੇ ਹੁਣ ਫੇਰ ਉੱਥੇ ਹੀ ਇਹ ਬਗਲਗੀਰ ਹੋ ਜਾਂਦੇ ਆ ਤੇ ਮੇਰੇ ਪੱਲੇ ਕੀ ਰਹੂਗਾ, ਮੇਰੀ ਪੋਲਿਟਿਕਸ ਨੂੰ ਨੁਕਸਾਨ ਹੋਊਗਾ।
ਹੂੰ। ਜੀ। ਹੂੰ ਹੂੰ।
ਸੋ ਉਹਨਾਂ ਨੇ ਮੈਨੂੰ ਲੱਗਦਾ ਸਾਫ਼ ਕਰ ਦਿੱਤਾ ਸੀ ਥੋੜਾ ਸਮਾਂ ਪਹਿਲਾਂ।
ਬਿਲਕੁਲ, ਉਹ ਸਿੱਧਾ ਹੀ ਨਕਾਰ ਗਏ ਆ, ਕਹਿੰਦੇ ਵੀ ਨਹੀਂ, ਅਸੀਂ ਤੇ ਕਾਂਗਰਸ ਮੁਕਤ ਭਾਰਤ ਬਣਾਉਣਾ ਕਹਿੰਦੇ।
ਨਹੀਂ, ਕਾਂਗਰਸ ਮੁਕਤ ਭਾਰਤ ਨਹੀਂ, ਇਹ ਭਾਜਪਾ ਦੇ ਵਿੱਚ ਹੀ ਕਾਂਗਰਸ ਯੁਕਤ ਭਾਰਤ ਹੋਇਆ ਪਿਆ।
ਹੂੰ, ਇਹ ਤਾਂ ਹੈ ਬਿਲਕੁਲ ਜੀ।
ਤੇ ਤੁਸੀਂ ਕੌਣ ਹੋ? ਇਹਨਾਂ ਨੂੰ ਪੁੱਛੋ ਕਿ ਤੁਸੀਂ ਕੌਣ ਹੋ?
ਹੂੰ, ਕਿੱਥੋਂ ਆਏ ਹੋ ਹੈ?
ਤੁਹਾਡਾ ਦਾਦਾ ਤੇ ਕਿੰਨੇ ਦਹਾਕੇ ਕਾਂਗਰਸ 'ਚ ਰਿਹਾ, ਤੁਹਾਡੇ ਹਾਲੇ ਪਰਿਵਾਰਕ ਮੈਂਬਰ ਜਿਹੜੇ ਆ, ਤੁਸੀਂ ਆਪਣਾ ਪਰਿਵਾਰ ਹੀ ਜਿਹੜਾ ਕਾਂਗਰਸ ਮੁਕਤ ਕਰੋ ਨਾ ਪਹਿਲਾਂ ਤਾਂ।
ਜੀ।
ਸੋ ਇਹ ਤੇ ਕਹਿ ਲਓ ਕਿ ਅੱਠੇ ਅੱਠ ਗੱਲਾਂ ਹੁੰਦੀਆਂ ਬਈ।
ਸਹੀ ਗੱਲ ਹੈ। ਜੀ ਜੀ ਜੀ।
ਹੁਣ ਜਿਹੜਾ ਇਹ ਮਾਮਲਾ ਹੈ ਸਭ, ਤਾਂ ਉਹਦੇ ਵਿੱਚ ਤੇ ਸਪਸ਼ਟਤਾ ਆ ਗਈ ਕਿ ਐਸਾ ਨਹੀਂ ਹੋਏਗਾ।
ਜੀ ਜੀ ਜੀ।
ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਤਿਹਾਸ ਦੇ ਵਿੱਚ ਕਈ ਵਾਰੀ ਇਹ ਚੀਜ਼ਾਂ ਵਾਪਰੀਆਂ ਹੁੰਦੀਆਂ ਨੇ ਸਿਆਸਤ ਦੇ ਵਿੱਚ।
ਹੂੰ।
ਤੇ ਕਿਸੇ ਟਾਈਮ ਅਕਾਲੀਆਂ ਦਾ ਵੀ ਤੇ ਕਾਂਗਰਸ ਦੇ ਨਾਲ ਗੱਠਜੋੜ ਸੀਗਾ ਨਾ ਪੰਜਾਬ ਦੇ ਵਿੱਚ
ਹੂੰ।
ਸਤਵੰਜਾ ਤੋਂ ਪਹਿਲਾਂ ਸ਼ਾਇਦ।
ਜੀ।
ਉਸ ਤੋਂ ਬਾਅਦ ਤੇ ਫਿਰ ਕਾਂਗਰਸ ਨੇ ਸਾਧ ਸੰਗਤ ਬੋਰਡ ਬਣਾ ਕੇ ਐਸਜੀਪੀਸੀ ਦਾ ਇਲੈਕਸ਼ਨ ਹੀ ਲੜ ਲਿਆ ਸੀਗਾ ਅਕਾਲੀਆਂ ਦੇ ਉਲਟ।
ਜੀ।
ਤਾਂ ਮਤਲਬ ਕਿ ਐਸੀਆਂ ਚੀਜ਼ਾਂ ਹੁੰਦੀਆਂ ਨੇ, ਪਰ ਹੁਣ ਇਹਦੀ ਸੰਭਾਵਨਾ ਮੇਰੀ ਨਜ਼ਰ ਤੋਂ ਜੇ ਦੇਖੀਏ ਤਾਂ ਘੱਟ ਹੈ ਜੀ, ਕਿਉਂਕਿ ਕਾਂਗਰਸ ਬਿਲਕੁਲ ਇੱਥੇ ਘਾਟੇ 'ਚ ਚਲੇ ਜਾਏਗੀ।
ਜੀ ਜੀ। ਹੂੰ।
ਭਾਜਪਾ 'ਚ ਜਾਣ ਦਾ ਜਾਂ ਭਾਜਪਾ ਦੇ ਨਾਲ ਜਾਣ ਦਾ ਮਤਲਬ ਹੀ ਇੱਥੇ ਤੁਸੀਂ ਸਮਝ ਸਕਦੇ ਹੋ ਕਿ ਆਪਣੀ ਜਿਹੜੀ ਤੁਹਾਡੀ ਪੋਲੀਟੀਕਲ ਹਸਤੀ ਹੈ ਉਹਨੂੰ ਨੁਕਸਾਨ ਹੋਵੇਗਾ।
ਜੀ।
ਪਰ ਕਾਂਗਰਸ ਦੇ ਵਿੱਚ ਬੜਾ ਹੋਰ ਵੀ ਇੱਕ, ਚਲੋ ਮਾਫ ਕਰਨਾ, ਮੈਂ ਇਸ ਗੱਲ ਤੋਂ ਹਟਵੀਂ ਗੱਲ ਜਿਹੜੀ ਆ ਉਹ ਦੱਸ ਦੇਣਾ ਕਿ ਕੱਲ ਬਾਜਵਾ ਸਾਹਿਬ ਤੇ ਵੜਿੰਗ ਸਾਹਿਬ ਇੱਕੋ ਗੱਡੀ 'ਚ ਨਜ਼ਰ ਆਏ।
ਜੀ। ਜੀ।
ਕਮਾਲ ਹੋ ਗਈ। ਕੁਝ ਚੀਜ਼ਾਂ ਨਾ ਤੁਹਾਨੂੰ ਹੈਰਾਨ ਕਰ ਦਿੰਦੀਆਂ ਨੇ।
ਹੂੰ।
ਉਹ ਲਾਈਵ ਆਏ ਤੇ ਮਤਲਬ ਕਿ ਬੜੇ ਜੱਚ ਕੇ ਤੇ ਬੜੇ ਐ ਹੱਸ ਕੇ ਉਹਨਾਂ ਨੇ ਉੱਥੇ ਲਾਈਵ 'ਚ
ਜਿਵੇਂ ਤੇਰੀ ਮੇਰੀ ਯਾਰੀ ਵਾਲੇ ਗਾਣੇ ਨੂੰ ਹੈ, ਇਕੱਠੇ ਇਕੱਠੇ।
ਜੀ ਜੀ ਬਿਲਕੁਲ ਬਿਲਕੁਲ। ਤਾਂ ਉਸ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਜਿਹਦੇ 'ਚ ਰੰਧਾਵਾ ਸਾਹਿਬ ਇੱਕ ਤਸਵੀਰ 'ਚ ਮੂੰਹ ਜਿਹਾ ਲਟਕਾਈ ਬੈਠੇ ਆ।
ਹੂੰ। ਹੂੰ ਹੂੰ।
ਤੇ ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਮਾਰਾਮਾਰ ਹੋ ਰਹੀ ਆ ਮੇਅਰ ਵਾਸਤੇ, ਉਹਦੇ 'ਚ ਜਦੋਂ ਕਾਂਗਰਸੀਆਂ ਦੀ ਏਕਤਾ ਵਿਖਾਉਣ ਦਾ ਸਮਾਂ ਆਇਆ, ਸਿੱਧੂ ਧੜਾ, ਔਜਲਾ ਧੜਾ ਜੀ, ਫਲਾਣਾ ਧੜਾ, ਉਹ ਕਹਿੰਦੇ ਕਿ ਉਹਦੇ ਕੌਂਸਲਰ ਉੱਥੇ ਪਹੁੰਚੇ ਹੀ ਨਾ, ਜਦ ਕਿ ਇਹਨਾਂ ਨੂੰ ਤਿੰਨ ਚਾਰ ਹੋਰ ਚਾਹੀਦੇ ਸੀਗੇ ਮੇਅਰ ਬਣਾਉਣ ਵਾਸਤੇ।
ਹੂੰ। ਹੂੰ। ਜੀ।
ਇਹ ਆਪਸ 'ਚ ਪਾਟਕ ਦਾ ਸ਼ਿਕਾਰ ਹੈ। ਹੁਣ ਹੋਰ ਅੱਗੇ ਆ ਜਾਓ, ਭਾਰਤ ਭੂਸ਼ਣ ਆਸ਼ੂ ਆਏ ਨੇ, ਜੇਲ੍ਹ ਤੋਂ ਬਾਹਰ ਆਏ ਆ,
ਹੂੰ। ਜੀ ਜੀ ਬਿਲਕੁਲ।
ਉਹਨਾਂ ਦੇ ਸਵਾਗਤ ਵਾਸਤੇ, ਹਾਂ ਸਵਾਗਤ ਨਹੀਂ ਕਰੋਗੇ ਹਮਾਰਾ, ਤਾਂ ਸਵਾਗਤ ਸਵਾਗਤ ਕਰਨ ਵਾਲੇ ਕੌਣ ਆ?
ਹੂੰ ਹੂੰ। ਉਹ ਵੀ ਕਲੀਨ ਚਿੱਟ ਲੈ ਕੇ ਆਏ। ਜੀ।
ਚੰਨੀ ਸਾਹਿਬ, ਬਹੁਤੇ ਵੱਡੇ ਕਾਂਗਰਸ ਦੇ ਲੀਡਰ।
ਹੂੰ।
ਉਹ ਕਿੱਥੇ ਨੇ?
ਹੂੰ।
ਹੁਣ ਚੰਨੀ ਸਾਹਿਬ ਤੇ ਆਸ਼ੂ ਉਹ ਇਕੱਠੇ ਨਜ਼ਰ ਆ ਰਹੇ ਆ, ਵੜਿੰਗ ਸਾਹਿਬ ਤੇ ਬਾਜਵਾ ਸਾਹਿਬ ਇਕੱਠੇ ਨਜ਼ਰ ਆ ਰਹੇ ਆ। ਇਹਦਾ ਮਤਲਬ ਇਹ ਆ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਸੁਖੀ ਰੰਧਾਵਾ ਜੀ ਤੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਜੀ ਉਹ ਇੱਕ ਫਰੰਟ ਤੇ ਨਜ਼ਰ ਆ ਜਾਣ।
ਜੀ। ਜੀ ਜੀ।
ਇਹ ਕਾਂਗਰਸ ਦੇ ਵਿੱਚ ਦੇਖੋ ਕਿਸ ਤਰ੍ਹਾਂ ਦਾ, ਹਾਂਜੀ, ਕਾਂਗਰਸ 'ਚ ਇੱਕ ਵੱਖੋ ਵੱਖਰੀ ਕਿਸਮ ਦੇ ਜਿਹੜੇ ਆ ਨਾ ਉਹ ਸਮੀਕਰਨ ਬਣ ਰਹੇ ਆ।
ਨਵੀਆਂ ਸਮੀਕਰਨਾਂ ਬਣ ਸਕਦੀਆਂ ਨੇ। ਹੂੰ। ਬਿਲਕੁਲ ਬਿਲਕੁਲ।
ਤਾਂ ਹੁਣ ਜਿਹੜਾ ਜਿਹੜਾ ਹੇਠਾਂ ਲੀਡਰ ਆ, ਤਾਂ ਫਿਰ ਇਹਨਾਂ ਨੇ ਇਹਨਾਂ ਦਾ ਕੰਮ ਹੀ ਇਹ ਹੋ ਗਿਆ ਸਰ, ਇਹ ਮੱਛੀ ਫੜ ਲੈਂਦੇ ਆ ਤੇ ਮੱਛੀ ਹੱਥ 'ਚੋਂ ਤਿਲਕਾ ਦਿੰਦੇ ਆ।
ਹੂੰ। ਜੀ।
ਮੱਛੀ ਫੜ ਲੈਂਦੇ ਆ ਕਾਂਗਰਸੀ, ਕਹਿ ਲਓ ਕਿ ਮੰਦਰੀ ਆ ਪੂਰੇ, ਮੱਛੀ ਫੜ ਲੈਂਦੇ ਆ ਪਰ ਮੱਛੀ ਹੱਥ 'ਚੋਂ ਤਿਲਕਾ ਬੈਂਦੇ ਆ, ਉਹ ਨਿਕਲ ਜਾਂਦੀ ਹੈ।
ਹੂੰ ਹੂੰ ਹੂੰ। ਹੂੰ, ਸੰਭਾਲੀ ਨਹੀਂ ਜਾਂਦੀ, ਮੌਕਾ ਨਹੀਂ ਸੰਭਾਲਿਆ ਜਾਂਦਾ।
ਤਾਂ ਤੁਸੀਂ ਦੇਖ ਲਓ ਪਰਫਾਰਮੈਂਸ ਅੱਛੀ ਸੀ ਇਹਨਾਂ ਦੀ, ਜੋ ਇਹਨਾਂ ਨੇ, ਮੈਂ ਉਸ ਨੂੰ ਮਾੜਾ ਨਹੀਂ ਗਿਣੂਗਾ ਕਿ ਜਿਹੜੀ ਸਰਕਾਰ ਸੱਤਾਧਾਰੀ ਧਿਰ ਢਾਈ ਤਿੰਨ ਸਾਲ ਤੋਂ ਚੱਲ ਰਹੀ ਹੈ ਇੱਥੇ, ਠੀਕ ਹੈ ਜੀ, ਜਿਨ੍ਹਾਂ ਦਾ ਪ੍ਰਚਾਰ ਤੰਤਰ ਬਹੁਤ ਤਗੜਾ ਹੈ, ਠੀਕ ਹੈ, ਜਿਨ੍ਹਾਂ ਦੇ ਕੋਲ ਕਹਿ ਲਓ ਕਿ ਸਾਰਾ ਕੁਝ ਹੈ, ਜਿਨ੍ਹਾਂ ਨੇ ਸਾਰਾ ਕੁਝ ਕੀਤਾ ਵੀ ਇਲੈਕਸ਼ਨਾਂ 'ਚ, ਬਾਵਜੂਦ ਇਸ ਦੇ ਬਾਵਜੂਦ ਇਸ ਦੇ ਕਾਂਗਰਸ ਉਹਨਾਂ ਨੂੰ ਟੱਕਰ ਦੇਣ 'ਚ ਕਾਮਯਾਬ ਰਹੀ ਆ।
ਹੂੰ। ਜੀ। ਹੂੰ। ਹੂੰ। ਜੀ। ਬਿਲਕੁਲ।
ਉਹਨਾਂ ਨੂੰ ਚਾਰ ਨਿਗਮਾਂ 'ਚ ਰੋਕ ਦਿੱਤਾ ਕਾਂਗਰਸ ਨੇ।
ਹੂੰ, ਇਹ ਵੱਡੀ ਗੱਲ ਹੈ।
ਵੱਡੀ ਗੱਲ ਆ, ਪਰ ਉਸ ਵੱਡੀ ਗੱਲ ਨੂੰ ਵੱਡੀ ਬਣਾ ਹੀ ਨਹੀਂ ਪਾ ਰਹੇ।
ਜੀ। ਬਣਾ ਨਹੀਂ ਪਾ ਰਹੇ, ਸੰਭਾਲ ਨਹੀਂ ਪਾ ਰਹੇ, ਫਿਰ ਬਾਅਦ 'ਚ ਖਿਲਰ ਜਾਂਦਾ ਕੰਮ ਆ ਕੇ।
ਤਾਂ ਮਤਲਬ ਇਹੀ ਚੀਜ਼ ਹੈ ਕਿ ਕਾਂਗਰਸ ਦੇ ਵਿੱਚ ਵੀ ਕਾਫੀ ਚੀਜ਼ਾਂ ਜਿਹੜੀਆਂ ਨੇ ਉਹ ਇੱਧਰ ਉੱਧਰ ਹੋ ਰਹੀਆਂ ਜੀ।
ਜੀ ਜੀ ਜੀ। ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ ਮੈਂ ਤਾਂ ਪਹਿਲਾਂ ਹੀ ਕਹਿ ਰਿਹਾ ਸੀ ਕਿ ਇਕੱਠੇ ਹੋ ਜਾਣਾ ਇਹਨਾਂ ਨੇ, ਪਰ ਬਿੱਟੂ ਸਾਹਿਬ ਕਹਿੰਦੇ ਕਿ ਕਲੀਅਰ ਹੀ ਮੁੱਕਰ ਗਿਆ। ਹਾਂ, ਬਿੱਟੂ ਸਾਹਿਬ ਫਿਰ ਉਹ ਦੱਸ ਹੀ ਦਿੱਤਾ ਤੁਹਾਨੂੰ ਕਿ ਉਹਨਾਂ ਨੂੰ ਆਇਆ ਵੀ ਜੇ ਮੈਂ ਪਾਸਾ ਛੱਡਤਾ ਤੇ ਫਿਰ ਮੇਰਾ ਪਾਸਾ ਹੌਲਾ ਹੋ ਜਾਣਾ, ਆਪਾਂ ਤੱਕੜੀ ਭਾਰੀ ਰੱਖਣੀ ਅੰਦਰੋਂ। ਜੀ ਬਿਲਕੁਲ ਬਿਲਕੁਲ। ਇੱਕ ਮਿੱਤਰ ਕਹਿ ਰਹੇ ਨੇ ਕਿ ਆਵਾਜ਼ ਦੀ ਕੋਈ ਦਿੱਕਤ ਹੈ ਭਈ, ਥੋੜ੍ਹਾ ਬਹੁਤਾ ਤੇ ਮਾੜਾ ਮੋਟਾ ਐਡਜਸਟ ਕਰ ਲਿਆ ਕਰੋ, ਚੱਲਦਾ ਰਹਿੰਦਾ, ਕੋਈ ਨਹੀਂ, ਇੰਨਾ ਕੁ ਹੋ ਜਾਂਦਾ ਆਵਾਜ਼ ਵੂਜ਼। ਕਈ ਵਾਰੀ ਇਹ ਕੱਪੜੇ ਕੁੱਪੜੇ ਮੋਟੇ ਪਾਉਣ ਲੱਗੇ ਨਾ ਹਿੱਲ ਹੋ ਜਾਂਦੇ, ਉਹਦੇ ਕਰਕੇ ਹੋ ਜਾਂਦਾ ਮਾੜਾ ਮੋਟਾ।
ਹਾਂਜੀ ਹਾਂਜੀ, ਕਈ ਵਾਰ ਮਾਈਕ ਨਾ ਜਿਹੜੇ ਮੈਟਲ ਮੁਟਲ ਦਾ ਕੋਈ ਹੁੰਦਾ ਜੀ ਇਹਨਾਂ ਦਾ।
ਹਾਂਜੀ ਹਾਂਜੀ। ਮਿੰਟੂ ਜੀ, ਇੱਧਰ ਭਾਜਪਾ ਕਾਂਗਰਸ ਦੀ ਗੱਲ ਕਰ ਰਹੇ ਹਾਂ, ਉੱਧਰ ਆਪ ਵਾਲੇ ਵੀ ਕਹਿੰਦੇ ਜਦੋਂ ਤਾਂ ਕੋਈ ਜਿੱਤ ਜੁੱਤ ਜਾਂਦੇ ਉਹ ਤਾਂ ਰੈਲੀਆਂ ਰੂਲੀਆਂ ਕਰਨ ਲੱਗ ਜਾਂਦੇ ਆ, ਫਿਰ ਉਹ ਜੀਪਾਂ 'ਤੇ ਬਿਠਾ ਕੇ ਉੱਤੇ ਝੰਡੇ ਜਿਹੇ ਲਾ ਕੇ ਚੱਲ ਪੈਂਦਾ ਕੰਮ, ਅਤੇ ਜਦੋਂ ਨਹੀਂ ਕੋਈ ਰਿਜ਼ਲਟ ਵਧੀਆ ਆਉਂਦਾ ਫਿਰ ਉਹ ਦਿੱਲੀ ਸੱਦ ਲੈਂਦੇ ਆ। ਹੁਣ ਉਹ ਵਿਧਾਇਕਾਂ ਨੂੰ ਕਹਿੰਦੇ ਦਿੱਲੀ ਸੱਦ ਲਿਆ ਉਹਨਾਂ ਨੇ।
ਤੇ।